ਮਾਤਾਵਾਂ, ਭੈਣਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਡੇ ਮਥੂਟ ਫਾਇਨਾਂਸ ਲਿਮਟਿਡ ਦੇ ਵਿੱਚ ਜੋ ਕਿ ਇੱਕ ਕੇਸ ਸਾਡੇ ਇੱਕ ਕਸਟਮਰ ਦਾ, ਜੋ ਕਿ ਵਿਆਜ ਨਾ ਭਰਨ ਸੰਬੰਧੀ ਇੱਕ ਕੇਸ ਅੜਿਆ ਹੋਇਆ, ਸੋ ਇਸ ਦੇ ਰਿਗਾਰਡਿੰਗ ਸਾਡੇ ਉੱਚ ਅਧਿਕਾਰੀਆਂ ਨਾਲ ਅਸੀਂ ਗੱਲਬਾਤ ਕੀਤੀ ਹੈ। ਗੱਲਬਾਤ ਕਰਨ ਦੇ ਦੌਰਾਨ ਉਹਨਾਂ ਨੇ ਸਾਡੇ ਤੋਂ 5 ਦਿਨਾਂ ਦਾ ਅਸੀਂ ਟਾਈਮ ਦਿੱਤਾ, 5 ਤਰੀਕ ਤੱਕ ਦਾ ਟਾਈਮ ਲਿਆ ਹੈ। 5 ਤਰੀਕ ਤੱਕ ਇਹਨਾਂ ਦਾ ਜਿਹੜਾ ਮਸਲਾ ਹੈ ਉਹ ਹੱਲ ਕੀਤਾ ਜਾਵੇਗਾ। 5 ਤਰੀਕ ਦੇ ਵਿੱਚ ਵਿੱਚ ਇਹਨਾਂ ਦਾ ਜਿਹੜਾ ਜੋ ਵੀ ਸਾਡੇ ਬੈਂਕ ਦੇ ਵਿੱਚ ਲੈਣ ਦੇਣ ਹੈ, ਉਹਦੇ ਸੰਬੰਧੀ ਇਹਨਾਂ ਦਾ ਜ਼ਰੂਰ ਹੱਲ ਕੀਤਾ ਜਾਏਗਾ। ਧੰਨਵਾਦ।
ਧੰਨਵਾਦ ਮੈਨੇਜਰ ਸਾਹਿਬ ਦਾ, ਜਿਨ੍ਹਾਂ ਨੇ ਆਪਾਂ ਨੂੰ ਆਸ਼ਵਾਸਨ ਦਿੱਤਾ ਕਿ 5 ਤਰੀਕ ਤੱਕ ਜਿਹੜਾ ਇਹ ਸਾਰੀ ਫਾਰਮੈਲਿਟੀ ਹੁੰਦੀ ਆ ਸਾਥੀਓ, ਕਿਉਂਕਿ ਇਹਨਾਂ ਨੇ ਵੀ ਉੱਪਰੋਂ ਅਪਰੂਵਲਾਂ ਲੈਣੀਆਂ ਨੇ, ਮੇਲ ਪਾਉਣੀ ਆ, ਜੋ ਵੀ ਗੱਲਬਾਤ ਆਪਣੀ ਅਧਿਕਾਰੀਆਂ ਦੀ ਹੋਈ ਆ ਉਹਨੂੰ ਸਿਸਟਮ 'ਚ ਲਿਆਉਣਾ ਹੈ। ਉਹ ਲਿਆਉਣ ਵਾਸਤੇ ਕੁਝ ਦਿਨ ਦਾ ਸਮਾਂ ਲੱਗੂਗਾ ਜਿਹੜਾ ਉਹਨਾਂ ਨੇ ਆਪਾਂ ਨੂੰ ਦੱਸਿਆ। ਤੇ ਹੁਣ ਬੇਨਤੀ ਕਰੂੰਗਾ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਸਰਦਾਰ ਕਰਮਜੀਤ ਸਿੰਘ, ਉਹ ਵੀ ਸਾਥੀਆਂ ਨਾਲ ਆਪਣੀ ਗੱਲਬਾਤ ਰੱਖਣਗੇ।
ਪਹਿਲਾਂ ਤਾਂ ਸਮੁੱਚੀ ਜਥੇਬੰਦੀ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਇੱਥੇ ਅਮਨ ਅਮਾਨ ਨਾਲ ਬੈਠ ਕੇ ਆਪਣਾ ਸੰਘਰਸ਼ ਕੀਤਾ। ਤੇ ਦੂਸਰੀ ਧੰਨਵਾਦ ਇਹ ਹੈ ਵੀ ਜਿਹੜੇ ਇਹਨਾਂ ਨੇ ਆਪਦਾ ਪ੍ਰਸਤਾਵ ਰੱਖਿਆ, ਤੁਸੀਂ ਪ੍ਰਵਾਨ ਕੀਤਾ। ਅਸੀਂ ਪ੍ਰਸ਼ਾਸਨ ਤੁਹਾਡੇ ਨਾਲ ਖੜੇ ਹਾਂ। ਜੇ 5 ਤਰੀਕ ਤੱਕ ਨਹੀਂ ਕੰਮ ਹੋਇਆ, ਫਿਰ ਕਿਹੜਾ ਆਪਾਂ ਦਰੀਆਂ ਚੱਕ ਲੈਣੇ ਨੇ, ਫਿਰ ਆਪਣੇ ਕੋਲ ਨੇ ਦਰੀਆਂ ਗੱਡੀਆਂ ਚੋਂ ਕੱਢ ਕੇ ਫਿਰ ਬਹਿ ਜਾਂਗੇ। ਤੇ ਆਪਾਂ ਜੇ ਆਪਾਂ ਤੋਂ ਟਾਈਮ ਮੰਗਿਆ ਤਾਂ ਆਪਾਂ ਨੂੰ ਟਾਈਮ ਦੇਣਾ ਚਾਹੀਦਾ ਸੀਗਾ। ਸਮੁੱਚੀ ਜਥੇਬੰਦੀ ਦਾ ਧੰਨਵਾਦ ਹੈ। ਅਸੀਂ ਤੁਹਾਡੇ ਨਾਲ ਪ੍ਰਸ਼ਾਸਨ ਨਾਲ ਹੀ ਖੜੇ ਹਾਂ, ਕੋਈ ਚੱਕਰ ਨਹੀਂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਲ SHO ਸਦਰ ਸਰਦਾਰ ਸਾਹਿਬ, ਜਿਨ੍ਹਾਂ ਨੇ ਕਿ ਪਿਛਲੇ ਦਿਨਾਂ ਤੋਂ ਆਪਾਂ ਨੂੰ ਪੂਰਨ ਸਹਿਯੋਗ ਦਿੱਤਾ ਜਾਂਦਾ ਧਰਨਾ ਹੈ, ਆਪਣੇ ਨਾਲ ਹਰ ਗੱਲਬਾਤ 'ਚ ਸ਼ਾਮਲ ਰਹੇ ਨੇ, ਆਪਣੇ ਹੱਕ 'ਚ ਰਹੇ ਨੇ, ਉਹ ਵੀ 2 ਮਿੰਟ ਲਈ ਆਪਣੇ ਕਿਸਾਨ ਸਾਥੀਆਂ ਨੂੰ ਸੰਬੋਧਨ ਕਰਨਗੇ।
ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਸਮੁੱਚੀ ਜਥੇਬੰਦੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਤੁਹਾਡਾ ਮੁੱਦਾ ਉਠਾਇਆ, ਤੇ ਮੈਨੇਜਰ ਸਾਹਿਬ ਨੇ ਤੇ ਤਹਿਸੀਲਦਾਰ ਸਾਹਿਬ ਨੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ 5 ਤਰੀਕ ਦਾ ਇਹਨਾਂ ਟਾਈਮ ਮੰਗਿਆ ਕੰਪਨੀ ਨੇ, ਤੇ 5 ਤਰੀਕ ਤੋਂ ਪਹਿਲਾਂ ਪਹਿਲਾਂ ਜੋ ਵੀ ਤੁਹਾਡੀ ਡਿਮਾਂਡ ਹੈ ਉਹਨੂੰ ਪੂਰਾ ਕੀਤਾ ਜਾਊਗਾ, ਜੋ ਤੁਸੀਂ ਡਿਮਾਂਡ ਰੱਖੀ ਹੈ। ਠੀਕ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਕੋਈ ਲਾਰਾ ਨਹੀਂ ਹੈ, ਕੁਛ ਨਹੀਂ ਹੈ, ਕਲੀਅਰ ਗੱਲ ਹੋ ਚੁੱਕੀ। SDM ਸਾਹਿਬ ਨਾਲ ਕੰਪਨੀ ਦੇ ਚੀਫ ਜਨਰਲ ਮੈਨੇਜਰ ਦੀ ਗੱਲ ਵੀ ਹੋ ਗਈ ਹੈ ਫੋਨ ਤੇ, ਉਹਨਾਂ ਨੇ ਟਾਈਮ ਮੰਗਿਆ, ਉਹਨਾਂ ਨੇ ਤਾਂ ਘੱਟ ਟਾਈਮ ਮੰਗਿਆ ਸੀਗਾ। SDM ਸਾਹਿਬ ਦੀ ਰਿਕੁਐਸਟ ਤੇ ਕਿਹਾ ਵੀ ਕਈ ਵਾਰੀ ਕੋਈ ਛੁੱਟੀ ਛਾਟੀ ਵਿੱਚ ਆ ਜਾਂਦੀ, ਕੋਈ ਵੱਧ ਟਾਈਮ ਲੱਗ ਜਾਂਦਾ, ਇਸ ਕਰਕੇ 5 ਤਰੀਕ ਤੱਕ ਇਹ ਪੂਰਨ ਤੌਰ ਤੇ ਸ਼ਾਰਟ ਆਊਟ ਹੋ ਜਾਊਗਾ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ। Thank you.
ਬਹੁਤ ਧੰਨਵਾਦ ਸਾਰੇ ਪ੍ਰਸ਼ਾਸਨ ਦਾ, ਸਾਰੇ ਅਧਿਕਾਰੀਆਂ ਦਾ, ਬੈਂਕ ਵਾਲੇ ਵੀਰਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਡੀ ਚਲੋ ਲੇਟ ਸੁਣ ਲਈ, ਕਿਉਂਕਿ ਕਈ ਵਾਰੀ ਇੱਥੇ ਇਹਨਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ। SHO ਸਾਹਿਬ ਸਿਟੀ ਤੋਂ, ਉਹਨਾਂ ਨੇ ਵੀ ਆਪਾਂ ਨੂੰ ਪੂਰਨ ਸਹਿਯੋਗ ਦਿੱਤਾ, ਉਹਨਾਂ ਦਾ ਵੀ ਬਹੁਤ ਧੰਨਵਾਦ। ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਤੇ ਸਾਥੀਓ, ਜਿਵੇਂ ਤੁਹਾਨੂੰ ਸਾਰਿਆਂ ਨੂੰ ਦੱਸ ਚੁੱਕੇ ਨੇ, ਸਾਰੇ ਆਗੂ ਸਾਹਿਬਾਨ ਵੀ ਦੱਸ ਚੁੱਕੇ ਨੇ, ਪ੍ਰਸ਼ਾਸਨਿਕ ਅਧਿਕਾਰੀ ਵੀ ਦੱਸ ਚੁੱਕੇ ਨੇ ਕਿ 5 ਤਰੀਕ ਤੱਕ ਜਿਹੜਾ ਇਹ ਸਾਰਾ ਮਸਲਾ, ਕਿਉਂਕਿ ਪ੍ਰੋਸੀਜਰਲੀ ਮਸਲਾ ਹੈ, ਕਾਗਜ਼ੀ ਪੱਤਰੀ ਜਿਹੜਾ ਉਹ ਸਾਰਾ ਹੱਲ ਕਰਕੇ ਭੈਣ ਹਰਜੀਤ ਕੌਰ ਦੇ ਜਿਹੜਾ ਗਹਿਣਿਆਂ ਦੀ ਵਾਪਸੀ ਦਾ ਇਕਰਾਰ ਇਹਨਾਂ ਨੇ ਕੀਤਾ, ਤਾਂ ਇਨ ਬਿਨ ਅਸੀਂ ਆਸ ਕਰਦੇ ਹਾਂ ਸਾਰੇ ਪ੍ਰਸ਼ਾਸਨ ਤੋਂ ਵੀ, ਬੈਂਕ ਦੇ ਅਧਿਕਾਰੀਆਂ ਤੋਂ ਕਿ ਉਹ ਇਨ ਬਿਨ ਇਸ ਨੂੰ ਲਾਗੂ ਕਰਾਉਣਗੇ। ਸਾਰੇ ਪਹੁੰਚੇ ਹੋਏ ਸਾਥੀਆਂ ਦਾ ਵੀ ਬਹੁਤ ਧੰਨਵਾਦ। ਸਾਡੇ ਬਲਾਕ ਆਗੂ ਜਿੰਨੇ ਵੀ ਪਹੁੰਚੇ ਨੇ ਦੂਸਰੇ ਬਲਾਕਾਂ ਚੋਂ ਕਿਸਾਨ ਸਾਥੀਆਂ ਲੈ ਕੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।